ਉਹਨਾਂ ਲਈ।
ਪਰ ਇਹੋ ਜਿਹੇ ਬੱਚੇ ਹੈ ਜਿਨ੍ਹਾਂ ਨੂੰ ਸਾਲ-ਸਾਲ ਤੱਕ ਮਤਲਬ ਜੌਬ ਨਹੀਂ ਮਿਲ ਰਹੀ। ਹਾਊਸਿੰਗ ਦੀ ਵੀ ਡਿਫਿਕਲਟੀ ਹੈ।
ਬਹੁਤ ਬੱਚੇ ਬਹੁਤ ਦਿੱਕਤ ਹੈ। ਹਾਊਸਿੰਗ ਦੀ ਦਿੱਕਤ ਹੈ ਨਹੀਂ, ਜੌਬ ਦੀ ਦਿੱਕਤ ਹੈ।
ਓਕੇ।
ਉਹਦਾ ਕਾਰਨ ਇਹ ਹੈ ਕਿ ਕਮਿਊਨੀਕੇਸ਼ਨ ਗੈਪ ਬਹੁਤ ਹੈ ਬੱਚਿਆਂ ਦਾ। ਬੱਚਿਆਂ ਦੇ ਕੋਲ ਇੰਡੀਆ ਵਿੱਚ ਕੋਈ ਐਕਸਪੀਰੀਅੰਸ ਨਹੀਂ ਹੁੰਦਾ। ਇੱਥੋਂ 12th pass out ਕੀਤੀ ਹੁੰਦੀ, ਸਿੱਧਾ ਬਾਹਰ ਚਲ ਜਾਂਦੇ ਆ। ਉਹਨਾਂ ਨੂੰ ਜੌਬ ਦੇ ਬਾਰੇ ਕੋਈ ਨੌਲੇਜ ਨਹੀਂ ਹੈ। ਬੱਚਿਆਂ ਨੂੰ ਸੀਵੀ ਤੱਕ ਬਣਾਉਣਾ ਨਹੀਂ ਆਉਂਦਾ ਕਈ ਵਾਰੀ।
ਹਾਂ, ਇਹ ਮੇਨ ਹੋ ਸਕਦਾ ਹੈ ਜੀ।
ਹੈ ਨਾ? ਤੁਸੀਂ ਸਮਝੋ, ਤੁਸੀਂ ਸੀਵੀ ਬਣਾਉਣਾ ਔਰ ਸੀਵੀ ਨੂੰ ਕੰਪਨੀ ਤੱਕ ਪਹੁੰਚਾਉਣਾ ਇੱਕ ਬਹੁਤ ਵੱਡਾ ਟਾਸਕ ਹੈ।
ਜੀ।
90% ਬੱਚੇ ਕੀ ਕਰਦੇ ਹੈ? ਸੀਵੀ ਬਣਾਉਂਦੇ ਹੈ, ਸੀਵੀ ਬਣਾ ਕੇ ਰੈਸਟੋਰੈਂਟ 'ਚ ਗਏ, ਰਿਸੈਪਸ਼ਨ ਨੂੰ ਫੜਾਤਾ, ਜੌਬ ਹੋਏਗੀ ਦੱਸੋ।
ਜੀ।
ਤੁਹਾਡਾ ਸੀਵੀ ਉਸ ਬੰਦੇ ਹੱਥ ਚਾਹੀਦਾ ਹੈ ਜਿਹੜਾ ਤੁਹਾਨੂੰ ਜੌਬ ਤੇ ਅਪਾਇੰਟ ਕਰੇਗਾ। ਤੁਹਾਡਾ ਸੀਵੀ ਉਹਨੂੰ ਚਾਹੀਦਾ ਜਿਹੜਾ ਬੰਦਾ ਅਪਾਇੰਟ ਨਹੀਂ ਕਰੇਗਾ। ਬਾਅਦ ਵਿੱਚ ਉਹੀ ਸੀਵੀ, ਜਦੋਂ ਬੰਦਾ ਸੀਵੀ ਦੇ ਨਿਕਲਦਾ, ਉਹ ਸੀਵੀ ਡਸਟਬਿਨ ਹੀ ਪਹੁੰਚ ਜਾਂਦਾ ਹੈ। ਤਾਂ ਸਮਝਣਾ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਆਨਲਾਈਨ ਦੇ ਵਿੱਚ ਆਪਣੇ ਜਿਹੜੇ ਸੀਵੀ ਨੂੰ ਅਪਲੋਡ ਕਰਨਾ, ਲਿੰਕਡਇਨ ਤੇ ਆਪਣੀ ਪ੍ਰੋਫਾਈਲ ਬਣਾਉਣਾ, ਉੱਥੇ ਜੌਬ ਹਾਇਰਿੰਗ ਉੱਤੇ ਵਰਕ ਕਰਨਾ ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਮਿਊਨੀਕੇਸ਼ਨ ਨੂੰ ਬੈਟਰ ਕਰਨਾ।
ਜੀ।
ਇਹ ਬਹੁਤ ਜ਼ਰੂਰੀ ਟਾਸਕ ਹੈ ਅਗਰ ਤੁਸੀਂ ਪਾਰਟ ਟਾਈਮ ਜੌਬ canada 'ਚ ਲੈਣਾ ਚਾਹੁੰਦੇ ਹੋ।
ਅਗਰ ਸੀਵੀ ਵੀ ਬੱਚਿਆਂ ਨੇ ਵਧੀਆ ਬਣਾਇਆ, ਫਿਰ ਵੀ ਜੌਬ ਓਪਰਚੁਨਿਟੀ ਘੱਟ ਹੈ ਉਸ ਜਗ੍ਹਾ ਤੇ, ਕਿਉਂਕਿ ਅਸੀਂ ਦੇਖਦੇ ਨਾ ਵੀਡੀਓਜ਼ ਲਾਈਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ, ਵੀਡੀਓ ਕਾਫੀ ਵਾਇਰਲ ਹੁੰਦੀ ਉਹ ਜਿਹੀਆਂ।
ਬੱਚੇ ਦੇ ਵਿੱਚ ਸਕਿੱਲ ਹੈਗੇ ਹੈ ਚੰਗੇ, ਉਹਨੂੰ ਜੌਬ ਦੀ ਕਮੀ ਨਹੀਂ ਹੋਏਗੀ। ਬੱਚਿਆਂ ਵਿੱਚ ਸਕਿੱਲ ਨਹੀਂ ਹੈ, ਉਹਨੂੰ ਜੌਬ ਦੀ ਕਮੀ ਹੈ। ਸਮਝੋ ਇਸ ਗੱਲ ਨੂੰ, ਮੈਂ ਫਿਰ ਕਹਿ ਰਿਹਾ, ਟ੍ਰੇਡ ਪ੍ਰੋਗਰਾਮ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ ਜਿਹਦੇ ਬੱਚਾ ਅਗਰ ਸਹੀ ਤਰੀਕੇ ਨਾਲ ਕੰਮ ਪੜ੍ਹ ਲੇ, ਉਹਦਾ ਫਿਊਚਰ ਬਹੁਤ ਚੰਗਾ ਹੈ।
ਜੀ।
ਇੰਡੀਆ ਤੋਂ ਤੁਸੀਂ ਅਗਰ ਜਾ ਰਹੇ ਹੋ, ਤੁਹਾਨੂੰ ਪਾਰਟ ਟਾਈਮ ਇੱਥੋਂ ਇੰਡੀਆ ਵਿੱਚ ਕੋਈ ਜੌਬ, ਮਾੜੀ ਮੋਟੀ ਸਕਿੱਲਸ ਹੋਣੇ ਜ਼ਰੂਰੀ ਹੈ।
ਜੀ।
ਬਹੁਤ ਸਾਰੇ ਬੱਚੇ ਜਦੋਂ ਇੰਡੀਆ ਤੋਂ ਜਾਂਦੇ ਆ, ਉਹ ਇੱਥੋਂ ਕੋਈ ਪਲਾਨ ਕਰਕੇ ਨਹੀਂ ਜਾਂਦੇ। ਤੁਹਾਡੀ ਪਲੈਨਿੰਗ ਇੱਥੋਂ ਜ਼ਰੂਰੀ ਹੈ ਤਾਂ ਤੁਸੀਂ ਉੱਥੇ ਇੱਕ ਸਫਲ ਇਨਸਾਨ ਬਣ ਜਾਓਗੇ।
ਜੀ।
ਪਲੈਨਿੰਗ ਨਹੀਂ ਹੋਏਗੀ, ਤੁਹਾਨੂੰ ਉੱਥੇ ਬਹੁਤ ਦਿੱਕਤ ਆਏਗੀ ਜੀ ਉਹਨਾਂ ਲਈ।
ਜੀ। ਪਰ ਇਹੋ ਜਿਹੇ ਬੱਚੇ ਹੈ ਜਿਨ੍ਹਾਂ ਨੂੰ ਸਾਲ-ਸਾਲ ਤੱਕ ਮਤਲਬ ਜੌਬ ਨਹੀਂ ਮਿਲ ਰਹੀ। ਹਾਊਸਿੰਗ ਦੀ ਵੀ ਡਿਫਿਕਲਟੀ ਹੈ।
ਬਹੁਤ ਬੱਚੇ ਬਹੁਤ ਦਿੱਕਤ ਹੈ। ਹਾਊਸਿੰਗ ਦੀ ਦਿੱਕਤ ਹੈ ਨਹੀਂ, ਜੌਬ ਦੀ ਦਿੱਕਤ ਹੈ।
ਓਕੇ।
ਉਹਦਾ ਕਾਰਨ ਇਹ ਹੈ ਕਿ ਕਮਿਊਨੀਕੇਸ਼ਨ ਗੈਪ ਬਹੁਤ ਹੈ ਬੱਚਿਆਂ ਦਾ। ਬੱਚਿਆਂ ਦੇ ਕੋਲ ਇੰਡੀਆ ਵਿੱਚ ਕੋਈ ਐਕਸਪੀਰੀਅੰਸ ਨਹੀਂ ਹੁੰਦਾ। ਇੱਥੋਂ 12th pass out ਕੀਤੀ ਹੁੰਦੀ, ਸਿੱਧਾ ਬਾਹਰ ਚਲ ਜਾਂਦੇ ਆ।
ਜੀ।
ਉਹਨਾਂ ਨੂੰ ਜੌਬ ਦੇ ਬਾਰੇ ਕੋਈ ਨੌਲੇਜ ਨਹੀਂ ਹੈ। ਬੱਚਿਆਂ ਨੂੰ ਸੀਵੀ ਤੱਕ ਬਣਾਉਣਾ ਨਹੀਂ ਆਉਂਦਾ ਕਈ ਵਾਰੀ।
ਹਾਂ, ਇਹ ਮੇਨ ਹੋ ਸਕਦਾ ਹੈ ਜੀ।
ਹੈ ਨਾ? ਤੁਸੀਂ ਸਮਝੋ, ਤੁਸੀਂ ਸੀਵੀ ਬਣਾਉਣਾ ਔਰ ਸੀਵੀ ਨੂੰ ਕੰਪਨੀ ਤੱਕ ਪਹੁੰਚਾਉਣਾ ਇੱਕ ਬਹੁਤ ਵੱਡਾ ਟਾਸਕ ਹੈ।
ਜੀ।
90% ਬੱਚੇ ਕੀ ਕਰਦੇ ਹੈ? ਸੀਵੀ ਬਣਾਉਂਦੇ ਹੈ, ਸੀਵੀ ਬਣਾ ਕੇ ਰੈਸਟੋਰੈਂਟ 'ਚ ਗਏ, ਰਿਸੈਪਸ਼ਨ ਨੂੰ ਫੜਾਤਾ, ਜੌਬ ਹੋਏਗੀ ਦੱਸੋ।
ਜੀ।
ਤੁਹਾਡਾ ਸੀਵੀ ਉਸ ਬੰਦੇ ਹੱਥ ਚਾਹੀਦਾ ਹੈ ਜਿਹੜਾ ਤੁਹਾਨੂੰ ਜੌਬ ਤੇ ਅਪਾਇੰਟ ਕਰੇਗਾ। ਤੁਹਾਡਾ ਸੀਵੀ ਉਹਨੂੰ ਚਾਹੀਦਾ ਜਿਹੜਾ ਬੰਦਾ ਅਪਾਇੰਟ ਨਹੀਂ ਕਰੇਗਾ। ਬਾਅਦ ਵਿੱਚ ਉਹੀ ਸੀਵੀ, ਜਦੋਂ ਬੰਦਾ ਸੀਵੀ ਦੇ ਨਿਕਲਦਾ, ਉਹ ਸੀਵੀ ਡਸਟਬਿਨ ਹੀ ਪਹੁੰਚ ਜਾਂਦਾ ਹੈ। ਤਾਂ ਸਮਝਣਾ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਆਨਲਾਈਨ ਦੇ ਵਿੱਚ ਆਪਣੇ ਜਿਹੜੇ ਸੀਵੀ ਨੂੰ ਅਪਲੋਡ ਕਰਨਾ, ਲਿੰਕਡਇਨ ਤੇ ਆਪਣੀ ਪ੍ਰੋਫਾਈਲ ਬਣਾਉਣਾ, ਉੱਥੇ ਜੌਬ ਹਾਇਰਿੰਗ ਉੱਤੇ ਵਰਕ ਕਰਨਾ ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਮਿਊਨੀਕੇਸ਼ਨ ਨੂੰ ਬੈਟਰ ਕਰਨਾ।
ਜੀ।
ਇਹ ਬਹੁਤ ਜ਼ਰੂਰੀ ਟਾਸਕ ਹੈ ਅਗਰ ਤੁਸੀਂ ਪਾਰਟ ਟਾਈਮ ਜੌਬ canada 'ਚ ਲੈਣਾ ਚਾਹੁੰਦੇ ਹੋ।
ਅਗਰ ਸੀਵੀ ਵੀ ਬੱਚਿਆਂ ਨੇ ਵਧੀਆ ਬਣਾਇਆ, ਫਿਰ ਵੀ ਜੌਬ ਓਪਰਚੁਨਿਟੀ ਘੱਟ ਹੈ ਉਸ ਜਗ੍ਹਾ ਤੇ, ਕਿਉਂਕਿ ਅਸੀਂ ਦੇਖਦੇ ਨਾ ਵੀਡੀਓਜ਼ ਲਾਈਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ, ਵੀਡੀਓ ਕਾਫੀ ਵਾਇਰਲ ਹੁੰਦੀ ਉਹ ਜਿਹੀਆਂ।
ਬੱਚੇ ਦੇ ਵਿੱਚ ਸਕਿੱਲ ਹੈਗੇ ਹੈ ਚੰਗੇ, ਉਹਨੂੰ ਜੌਬ ਦੀ ਕਮੀ ਨਹੀਂ ਹੋਏਗੀ।
ਬੱਚਿਆਂ ਦੀ ਸਕਿੱਲ ਨਹੀਂ ਹੈ, ਉਹਨੂੰ ਜੌਬ ਦੀ ਕਮੀ ਹੈ। ਸਮਝੋ ਇਸ ਗੱਲ ਨੂੰ, ਮੈਂ ਫਿਰ ਕਹਿ ਰਿਹਾ, ਟ੍ਰੇਡ ਪ੍ਰੋਗਰਾਮ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ ਜਿਹਦੇ ਬੱਚਾ ਅਗਰ ਸਹੀ ਤਰੀਕੇ ਨਾਲ ਕੰਮ ਪੜ੍ਹ ਲੇ, ਉਹਦਾ ਫਿਊਚਰ ਬਹੁਤ ਚੰਗਾ ਹੈ। ਇੰਡੀਆ ਤੋਂ ਤੁਸੀਂ ਅਗਰ ਜਾ ਰਹੇ ਹੋ, ਤੁਹਾਨੂੰ ਪਾਰਟ ਟਾਈਮ ਇੱਥੋਂ ਇੰਡੀਆ ਵਿੱਚ ਕੋਈ ਜੌਬ, ਮਾੜੀ ਮੋਟੀ ਸਕਿੱਲਸ ਹੋਣੇ ਜ਼ਰੂਰੀ ਹੈ। ਬਹੁਤ ਸਾਰੇ ਬੱਚੇ ਜਦੋਂ ਇੰਡੀਆ ਤੋਂ ਜਾਂਦੇ ਆ, ਉਹ ਇੱਥੋਂ ਕੋਈ ਪਲਾਨ ਕਰਕੇ ਨਹੀਂ ਜਾਂਦੇ। ਤੁਹਾਡੀ ਪਲੈਨਿੰਗ ਇੱਥੋਂ ਜ਼ਰੂਰੀ ਹੈ, ਤਾਂ ਤੁਸੀਂ ਉੱਥੇ ਇੱਕ ਸਫਲ ਇਨਸਾਨ ਬਣ ਜਾਓਗੇ। ਪਲੈਨਿੰਗ ਨਹੀਂ ਹੋਏਗੀ, ਤੁਹਾਨੂੰ ਉੱਥੇ ਬਹੁਤ ਦਿੱਕਤ ਆਏਗੀ।